ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਹਾਏ ਹਾਏ! ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ
ਖਿੱਚ ਮਾੜੀ ਧਾਰੀਵਾਲ ਪੂਰਨ ਤੌਰ ਤੇ ਰਿਹਾ ਬੰਦ। ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨੀ ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਅਠਾਈ ਹਿੰਦੂ ਪਰਿਵਾਰਾਂ ਨੂੰ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀ, ਜਿਸ ਦੇ ਰੋਸ ਵਜੋਂ ਧਾਰੀਵਾਲ ਹਿੰਦੂ ਸੰਗਠਨਾਂ ਦੇ ਵੱਲੋਂ ਬੰਦ ਦੀ ਕਾਲ ਦਿੱਤੀ ਗਈ ਸੀ। ਧਾਰੀਵਾਲ ਦੁਕਾਨਦਾਰਾਂ ਦੇ ਵੱਲੋਂ ਪੂਰਨ ਤੌਰ ਤੇ ਸਮਰਥਨ ਦਿੱਤਾ ਗਿਆ। ਉੱਥੇ ਹੀ ਧਾਰੀਵਾਲ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੀ ਪੁਖਤਾ ਪ੍ਰਬੰਧ ਕੀਤੇ ਗਏ। ਇਹ ਬੰਦ ਦੀ ਕਾਲ ਸਵੇਰੇ ਅੱਠ ਵਜੇ ਤੋਂ ਲੈ ਕੇ ਸ਼ਾਮ ਪੰਜ ਵਜੇ ਤੱਕ ਦੀ ਹੈ ਅਤੇ ਦੁਕਾਨਦਾਰਾਂ ਨੇ ਧਾਰੀਵਾਲ ਦੇ ਵਿੱਚ ਆਪਣੀਆਂ ਦੁਕਾਨਾਂ ਨੂੰ ਬੰਦ ਰੱਖ ਕੇ ਹਿੰਦੂ ਸੰਗਠਨਾਂ ਦਾ ਪੂਰਨ ਤੌਰ ਤੇ ਸਾਥ ਦਿੱਤਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਹਿੰਦੂ ਸੰਗਠਨਾਂ ਦੇ ਵੱਲੋਂ ਬਹੁਤ ਹੀ ਸ਼ਾਂਤਮਈ ਦੇ ਢੰਗ ਦੇ ਨਾਲ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਜਿੱਥੇ ਦੁਕਾਨਦਾਰਾਂ ਨੇ ਆਪਣੀਆਂ ਦੁਕਾਨਾਂ ਬੰਦ ਰੱਖ ਕੇ ਹਿੰਦੂ ਸੰਗਠਨਾਂ ਦਾ ਸਾਥ ਦਿੱਤਾ, ਉੱਥੇ ਦੇਖਣ ਨੂੰ ਆਇਆ ਕਿ ਧਾਰੀਵਾਲ ਦੇ ਵਿੱਚ ਠੇਕੇ ਖੁੱਲੇ ਨਜ਼ਰ ਆਏ, ਜਿਸ ਦੇ ਉੱਪਰ ਰੋਸ ਪ੍ਰਦਰਸ਼ਨ ਕਰ ਰਹੇ ਹਿੰਦੂ ਭਾਈਚਾਰੇ ਦੇ ਵੱਲੋਂ ਜਾ ਕੇ ਠੇ- ਠੇਕੇ ਵਾਲੇ ਨੂੰ ਅਪੀਲ ਕੀਤੀ ਗਈ ਕਿ ਆਪਣੇ ਠੇਕੇ ਬੰਦ ਰੱਖਣ।
ਸਾਰਾ ਸ਼ਹਿਰ ਬੰਦ ਆ, ਸਾਥ ਦੋ ਯਾਰ, ਤੁਸੀਂ ਹਿੰਦੂ ਜੇ, ਭਰਾ ਜੇ ਸਾਡੇ।
ਤੁਸੀਂ ਦੇਖ ਰਹੇ ਹੋ Tv news India ਦੋ ਸੌ ਪੈਂਹਠ ਚੈਨਲ ਤੇ ਤੁਹਾਡਾ ਸਵਾਗਤ ਆ। ਦੋਸਤੋ, ਪਿਛਲੇ ਦਿਨੀ ਜਿਹੜਾ ਉਹ ਪਹਿਲਗਾਮ ਜੰਮੂ ਕਸ਼ਮੀਰ ਦੇ ਵਿੱਚ ਸੀਗਾ, ਉਹਦੇ ਵਿੱਚ ਤਕਰੀਬਨ ਅਠਾਈ ਪਰਿਵਾਰਾਂ ਨੂੰ ਜਿਹੜਾ ਵਾ ਜੋ ਹਿੰਦੂ ਧਰਮ ਦੇ ਨਾਲ ਸੰਬੰਧ ਸੀ, ਉਹਨਾਂ ਨੂੰ ਧਰਮ ਪੁੱਛ ਕੇ ਤੇ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀ। ਉਸ ਦੇ ਰੋਸ ਦੇ ਨਾਲ ਪੂਰੇ ਦੇਸ਼ ਦੇ ਵਿੱਚ ਜਿਹੜਾ ਵਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਵਾ ਔਰ ਅੱਜ ਛੱਬੀ ਤਰੀਕ ਦਿਨ ਸ਼ਨੀਵਾਰ ਨੂੰ ਜੋ ਆ ਧਾਰੀਵਾਲ ਦੇ ਵਿੱਚ ਵੀ ਹਿੰਦੂ ਸੰਗਠਨਾਂ ਦੇ ਵੱਲੋਂ ਬੰਦ ਦੀ ਕਾਲ ਦਿੱਤੀ ਗਈ ਸੀ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਸਾਰੀਆਂ ਦੁਕਾਨਾਂ ਜਿਹੜੀਆਂ ਨੇ ਉਹ ਬੰਦ ਨੇ, ਕੋਈ ਵੀ ਦੁਕਾਨ ਨਹੀਂ ਖੁੱਲੀ। ਪੂਰਾ ਸਮਰਥਨ ਜਿਹੜਾ ਦੁਕਾਨਦਾਰਾਂ ਦੇ ਵੱਲੋਂ ਉਹ ਹਿੰਦੂ ਧਰਮ ਦੇ ਜੋ ਸੰਗਠਨ ਨੇ ਉਹਨਾਂ ਨੂੰ ਦਿੱਤਾ ਗਿਆ ਆ। ਸਾਡੇ ਨਾਲ ਇੱਥੇ ਮੌਜੂਦ ਨੇ ਹਿੰਦੂ ਧਰਮ ਦੇ ਲੋਕ ਜੋ ਰੋਸ ਪ੍ਰਦਰਸ਼ਨ ਕਰ ਰਹੇ ਆ। ਅਸੀਂ ਗੱਲਬਾਤ ਵੀ ਕਰਾਂਗੇ। ਸਾਡੇ ਨਾਲ ਅਸਲ ਮੌਜੂਦ ਨੇ ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਤੋਂ ਪੰਜਾਬ ਯੂਥ ਪ੍ਰਧਾਨ ਹਨੀ ਮਹਾਜਨ ਜੀ, ਸ਼ਿਵ ਸੈਨਾ ਪੰਜਾਬ ਪੰਜਾਬ ਯੂਥ ਪ੍ਰਧਾਨ ਰੋਹਿਤ ਮਹਿੰਗੀ ਜੀ। ਹਨੀ, ਅੱਜ ਬੰਦ ਦੀ ਕਾਲ ਦਿੱਤੀ ਗਈ ਸੀਗੀ, ਕੀ ਕਹਿਣਾ?
ਜਿਹੜੀ ਬੰਦ ਦੀ ਕਾਲ ਹੈ, ਤੁਹਾਨੂੰ ਪਤਾ ਜਿਹੜਾ ਬਾਈ ਅਪ੍ਰੈਲ ਨੂੰ ਪਹਿਲਗਾਮ ਦੇ ਵਿੱਚ, ਜੰਮੂ ਕਸ਼ਮੀਰ ਦੇ ਵਿੱਚ ਜਿਹੜਾ ਧਰਮ ਪੁੱਛ ਕੇ ਅਠਾਈ ਹਿੰਦੂ ਸਮਾਜ ਦੇ ਲੋਕਾਂ ਦਾ ਕਤਲ ਕੀਤਾ ਅੱਤਵਾਦੀਆਂ ਵੱਲੋਂ, ਉਹਦੇ ਸਬੰਧ ਵਿੱਚ ਪੂਰੇ ਦੇਸ਼ ਦੇ ਵਿੱਚ ਅੱਜ ਰੋਸ ਹੈ। ਪੂਰਾ ਦੇਸ਼ ਜਿਹੜਾ ਸ਼ੋਕ ਦੇ ਵਿੱਚ ਡੁੱਬਿਆ ਪਿਆ। ਉਹਦੇ ਸਬੰਧ ਵਿੱਚ ਅੱਜ ਧਾਰੀਵਾਲ ਦੇ ਹਿੰਦੂ ਸੰਗਠਨ ਸਾਰਿਆਂ ਨੇ ਇੱਕ ਕਾਲ ਦਿੱਤੀ ਸੀ ਧਾਰੀਵਾਲ ਬੰਦ ਦੀ, ਤੇ ਅਸੀਂ ਸ਼ਹਿਰ ਨਿਵਾਸੀਆਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੇ ਰੋਸ ਪ੍ਰਦਰਸ਼ਨ ਤੋਂ ਪਹਿਲਾਂ ਹੀ ਆਪਣੀਆਂ ਦੁਕਾਨਾਂ ਬੰਦ ਰੱਖੀਆਂ ਸਾਰੇ ਸ਼ਹਿਰ ਨੇ। ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਜਿਹੜੇ ਦੇਸ਼ ਦੇ ਵਿੱਚ ਜਿਹੜਾ ਸਭ ਤੋਂ ਵੱਡਾ ਜਿਹੜਾ ਸਾਡੀ ਹੋਸ਼ ਦੇ ਵਿੱਚ ਇਹ ਹਮਲਾ ਹੈ ਕਿ ਧਰਮ ਨੂੰ ਪੁੱਛ ਕੇ ਟਾਰਗੇਟ ਕੀਤਾ ਗਿਆ, ਧਰਮ ਦੇ ਨਾਂ ਦੇ ਉੱਤੇ ਕਤਲੇਆਮ ਕੀਤਾ ਗਿਆ ਕਿ ਹਿੰਦੂ ਹੋਣਾ ਗੁਨਾਹ ਹੈ, ਇਹ ਹਿੰਦੂ ਹੋਣ ਦੀ ਜਿਹੜੀ ਉਹਨਾਂ ਨੂੰ ਸਜ਼ਾ ਦਿੱਤੀ ਗਈ ਹੈ। ਅਸੀਂ ਸਾਰੇ ਜਣੇ ਸਹਿਯੋਗ ਕਰੀਏ, ਕਿਉਂਕਿ ਹਰ ਬੰਦੇ ਦੇ ਮਨ ਦੇ ਵਿੱਚ ਗੁੱਸਾ ਹੈ ਕਿ ਇਹ ਕੀ ਹੋ ਰਿਹਾ। ਜੋ ਹੋਇਆ ਬੜਾ ਮਾੜਾ ਹੋਇਆ। ਅੱਜ ਸਾਰੇ ਨੌਜਵਾਨ, ਚਾਹੇ ਉਹ ਸ਼ਿਵ ਸ਼ਕਤੀ ਕਲੱਬ ਹੈ, ਚਾਹੇ ਉਹ ਬਜਰੰਗ ਦਲ ਹੈ, ਚਾਹੇ ਸਾਡੇ ਕਾਉਂਸਲਰ ਸਾਹਿਬਾਨ ਨੇ, ਵਾਈਸ ਪ੍ਰਧਾਨ ਨੇ ਜਾਂ ਪ੍ਰਧਾਨ ਨੇ, ਹੋਰ ਵੀ ਸਾਰੇ ਆਏ ਨੇ ਸਮਾਜ ਸੇਵੀ ਸੰਸਥਾਵਾਂ ਤੋਂ, ਸਾਰੇ ਦੁਕਾਨਦਾਰਾਂ ਨੇ, ਸਾਰੇ ਸ਼ਹਿਰ ਨੇ ਸਾਡਾ ਸਾਥ ਦਿੱਤਾ। ਅੱਜ ਅਸੀਂ ਕਵਾਂਗੇ ਇਸੇ ਤਰ੍ਹਾਂ ਆਪਣੀ ਏਕਤਾ ਬਣਾਈ ਰੱਖੋ। ਇਹਨਾਂ ਆਤੰਕਵਾਦੀਆਂ ਨੂੰ, ਦੇਸ਼ ਤੋੜਨ ਵਾਲਿਆਂ ਨੂੰ, ਦੇਸ਼ ਧਰੋਹੀਆਂ ਨੂੰ ਜਿਹੜੀ ਹੈ ਇਹਨਾਂ ਦੇ ਖਿਲਾਫ ਅਸੀਂ ਇਕੱਠੇ ਹੋ ਕੇ ਸਾਰੇ ਲੜਾਈ ਲੜਨੀ।
ਪ੍ਰਧਾਨ ਜੀ, ਦੁਕਾਨਦਾਰ ਵੱਲੋਂ ਪੂਰਨ ਤੌਰ ਤੇ ਸਮਰਥਨ ਤੁਹਾਨੂੰ ਦਿੱਤਾ ਗਿਆ, ਕਿ ਮੰਗ ਕੀ ਕਰਦੇ ਹੋ? ਆਪਣੀ ਮੰਗ ਕੀ ਹੈ, ਇਹ ਦੱਸੋ।
ਮੰਗ ਇਹ ਹੈ ਕਿ ਜਿੱਦਾਂ ਉਹਨਾਂ ਨੇ ਧਰਮ ਪੁੱਛ ਕੇ ਮਾਰਿਆ, ਏਦਾਂ ਹੀ ਉਹਨਾਂ ਨੂੰ ਮਾਰਨਾ ਚਾਹੀਦਾ, ਚਾਹੇ ਉਹ ਪਾਕਿਸਤਾਨ ਚ ਵੜ ਕੇ ਮਾਰਨ। ਪਾਕਿਸਤਾਨ ਅੱਤਵਾਦ ਔਰ ਡਰੱਗਸ ਦਾ ਜਨਮਦਾਤਾ ਹੈ। ਜੇ ਸਾਡੇ ਦੇਸ਼ ਦੇ ਵਿੱਚ, ਪੰਜਾਬ ਦੇ ਵਿੱਚ ਜੇ ਡਰੱਗਸ ਨਾਲ ਮੌਤਾਂ ਹੋ ਰਹੀਆਂ, ਉਹਦਾ ਜ਼ਿੰਮੇਵਾਰ ਪਾਕਿਸਤਾਨ ਹੈ। ਇਹਦੇ ਪਾਕਿਸਤਾਨ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਇਹਦੇ ਖਿਲਾਫ ਦੇਸ਼ ਦੀ ਸਰਕਾਰ ਦੇ ਗ੍ਰਹਿ ਮੰਤਰੀ ਮੋਦੀ ਜੀ ਨੂੰ ਤੁਰੰਤ ਜਿਹੜਾ ਬੜਾ ਵੱਡਾ ਐਕਸ਼ਨ ਲੈਣਾ ਚਾਹੀਦਾ ਹੈ, ਤਾਂ ਕਿ ਇਹੋ ਜਿਹੀ ਕਾਨੂੰਨੀ ਹਰਕਤ ਦੁਬਾਰਾ ਨਾ ਕਰ ਸਕਣ।
ਸਾਡੇ ਨਾਲ ਹੋਰ
ਜਿਹੜਾ ਅੱਜ ਰੋਸ ਸਰੂਪ ਸਾਰੇ ਹਿੰਦੂ ਸਮਾਜ ਵੱਲੋਂ ਕੀਤਾ ਗਿਆ, ਕੱਲ ਇੱਕ ਕਾਲ ਦਿੱਤੀ ਸੀ, ਉਹ ਕਾਲ ਦਾ ਜਿਹੜਾ ਮੇਨ ਹਨੀ ਮਹਾਜਨ, ਰੋਹਿਤ ਮਹਾਜਨ, ਦੁੱਗਲ ਸਾਹਿਬ, ਰਿੰਟੂ ਭਾਜੀ, ਇਹਨਾਂ ਸਾਰਿਆਂ ਨੇ ਕਾਲ ਦਿੱਤੀ ਸੀ। ਸਾਰੇ ਹਿੰਦੂ ਸੰਗਠਨ ਇੱਕ ਮੰਦਿਰ ਵਿੱਚ ਇਕੱਠੇ ਹੋਏ ਤੇ ਉੱਥੇ ਫੈਸਲਾ ਕੀਤਾ ਗਿਆ ਕਿ ਜਿਹੜਾ
ਪੁਲਵਾਮਾ ਦੇ ਵਿੱਚ ਆਤੰਕਵਾਦੀ ਹਮਲਾ ਹੋਇਆ, ਉਸ ਵਿਰੋਧ ਦੇ ਵਿੱਚ ਅਸੀਂ ਸ਼ਹਿਰ ਬੰਦ ਦੀ ਕਾਲ ਦੇਵਾਂਗੇ। ਇਹ ਜਿਹੜੀ ਸ਼ਹਿਰ ਬੰਦ ਦੀ ਕਾਲ ਹੁੰਦੀ ਹੈ, ਇਹ ਸਰਕਾਰਾਂ ਤੱਕ ਜਾਂਦੀ ਹੈ, ਇਹ ਸੈਂਟਰ ਤੱਕ ਜਾਂਦੀ ਹੈ ਤੇ ਸਾਡੀ ਜਿਹੜੀ ਆਵਾਜ਼ ਹੈ, ਇਹ ਸਾਨੂੰ ਪਤਾ ਕਿ ਇਹ ਇੱਥੋਂ ਦੀ ਇੰਟੈਲੀਜੈਂਸੀ ਦੇ ਥਰੂ ਸੈਂਟਰ 'ਚ ਵੀ ਜਾਏਗੀ। ਜਿਵੇਂ ਕਿ ਹਨੀ ਮਹਾਜਨ ਦੱਸ ਰਹੇ ਨੇ ਕਿ ਪਾਕਿਸਤਾਨ ਜਿਹੜਾ ਆਤੰਕਵਾਦ ਦਾ ਜਨਮਦਾਤਾ ਹੈ, ਡਰੱਗਸ ਦਾ ਜਨਮਦਾਤਾ ਹੈ। ਇਸ ਵਾਰ ਸਾਡਾ ਸਾਰਾ ਦੇਸ਼, ਤੁਸੀਂ ਦੇਖ ਰਹੇ ਹੋ ਮੀਡੀਆ ਦੇ ਉੱਪਰ, ਆਰ ਪਾਰ ਦੀ ਲੜਾਈ ਮੰਗ ਰਿਹਾ ਹੈ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਦੇਸ਼ ਤੁਹਾਡੇ ਨਾਲ ਹੈ, ਤੁਸੀਂ ਪਾਕਿਸਤਾਨ ਦਾ ਜਿਹੜਾ ਆਤੰਕਵਾਦ ਦਾ ਖਾਤਮਾ, ਡਰੱਗਸ ਦਾ ਖਾਤਮਾ ਕਰਨ ਦੇ ਲਈ ਸਭ ਤੋਂ ਅਗਰੇਸਰ ਹੋ ਕੇ ਕੰਮ ਕਰੋ, ਦੇਸ਼ ਤੁਹਾਡੇ ਨਾਲ ਹੈ। ਤੇ ਦੂਜੇ ਪਾਸੇ ਧਾਰੀਵਾਲ ਸ਼ਹਿਰ ਦੇ ਸਾਰੇ ਦੁਕਾਨਦਾਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਤੇ ਇੱਕਾ ਦੁੱਕਾ ਦੁਕਾਨਦਾਰਾਂ ਨੂੰ ਬੇਨਤੀ ਵੀ ਹੈ, ਜਿਹੜੇ ਕਦੀ ਸ਼ਟਰ ਚੁੱਕਦੇ ਨੇ, ਕਦੀ ਥੱਲੇ ਕਰਦੇ ਨੇ, ਉਹ ਵੀ ਹਿੰਦੂ ਸਮਾਜ ਦੇ ਪ੍ਰਤੀਨਿਧੀ ਨੇ, ਹਿੰਦੂ ਸਮਾਜ ਦੇ ਨਾਲ ਉਹ ਹਿੰਦੂ ਸਮਾਜ ਦਾ ਅੰਗ ਨੇ, ਕਿ ਉਹਨਾਂ ਨੂੰ ਦੁੱਖ ਨਹੀਂ? ਮੇਰੀ ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਹੈ ਕਿ ਆਪਣੀ ਦੁਕਾਨਾਂ ਬੰਦ ਰੱਖਣ, ਆਪਣਾ ਰੋਸ ਜਿਹੜਾ ਸਰਕਾਰ ਤੱਕ ਸਾਡੇ ਨਾਲ ਮਿਲ ਕੇ ਪਹੁੰਚਾਉਣ। ਜੈ ਸ਼੍ਰੀ ਰਾਮ।
ਸਾਡੇ ਨਾਲ ਇਸ ਵੇਲੇ ਨਗਰ ਕੌਂਸਲ ਧਾਰੀਵਾਲ ਤੋਂ ਜੋ ਪ੍ਰਧਾਨ ਨੇ ਅਸ਼ਵਿਨ ਦੁੱਗਲ ਜੀ, ਉਹ ਮੌਜੂਦ ਨੇ। ਹਾਂਜੀ ਦੁੱਗਲ ਜੀ, ਦੁਕਾਨਦਾਰਾਂ ਦਾ ਸਮਰਥਨ ਕੀਤਾ ਪਰ ਠੇਕੇ ਖੁੱਲੇ ਸੀਗੇ।
ਜੈ ਸ਼੍ਰੀ ਰਾਮ, ਵਾਹਿਗੁਰੂ ਜੀ। ਦੇਖੋ ਜੀ, ਉਹ ਸਾਰੇ ਜਿਹੜੇ ਖੁੱਲੇ ਸੀ ਉਹ ਵੀ ਬੰਦ ਹੋ ਗਏ ਨੇ ਹੁਣ। ਮੈਂ ਧਾਰੀਵਾਲ ਸ਼ਹਿਰ ਦੇ ਸਾਰੇ ਦੁਕਾਨਦਾਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਉਹਨਾਂ ਨੇ ਸਾਡਾ ਪੂਰਾ ਸਹਿਯੋਗ ਦਿੱਤਾ। ਤੁਸੀਂ ਦੇਖ ਦੇਖੋ ਵੀ ਅੱਜ ਧਾਰੀਵਾਲ ਸ਼ਹਿਰ ਪੂਰੇ ਰੋਸ ਪ੍ਰਦਰਸ਼ਨ ਦੇ ਵਿੱਚ ਨਾਲ ਆ, ਨੌਜਵਾਨ ਸਾਰੇ ਸਾਡੇ ਨਾਲ ਆ। ਸਾਰਾ ਸ਼ਹਿਰ ਤਕਰੀਬਨ ਬੰਦ ਆ। ਜੇ ਇੱਕ ਦੋ ਦੁਕਾਨਾਂ ਖੁੱਲੀਆਂ ਸੀ, ਉਹ ਵੀ ਉਹਨਾਂ ਨੇ ਬੰਦ ਕਰ ਦਿੱਤੀਆਂ। ਦੇਖੋ, ਇਹ ਬਹੁਤ ਦੁਖਦਾਈ ਘਟਨਾ ਹੋਈ ਆ ਜਿਹੜੀ ਅਸੀਂ ਬਰਦਾਸ਼ਤ ਨਹੀਂ ਕਰ ਸਕਦੇ। ਦੇਖੋ, ਇੱਕ ਉਹਨ ਪੁੱਛ ਕਿਹਾ ਗਿਆ ਵੀ ਹਿੰਦੂ ਹਿੰਦੂ ਧਰਮ ਕਰਕੇ ਉਹਨਾਂ ਦਾ ਕਤਲ ਕੀਤਾ ਗਿਆ। ਇਹ ਬਹੁਤ ਮਾੜੀ ਘਟਨਾ ਹੋਈ ਆ। ਪਾਕਿਸਤਾਨ ਜਿਹੜਾ ਇਹ ਅੱਤਵਾਦੀਆਂ ਨੂੰ ਵਧਾਵਾ ਦੇ ਰਿਹਾ ਵਾ, ਡਰੱਗਸ ਨੂੰ ਦੇ ਰਿਹਾ ਵਾ, ਇਹਨੂੰ ਮੈਂ ਤਾਂ ਕਹਿੰਦਾ ਸਾਡੇ ਪ੍ਰਾਈਮ ਮਿਨਿਸਟਰ ਨੂੰ ਇਹਨੂੰ ਵੱਧ ਤੋਂ ਵੱਧ ਖਿੱਚਣਾ ਚਾਹੀਦਾ ਇਹੋ ਜਿਹੇ ਅੱਤਵਾਦੀਆਂ ਤੇ, ਇਹੋ ਜਿਹਾ ਸਜ਼ਾ ਮਿਲੇ ਤਾਂ ਕਿ ਕੋਈ ਇਹੋ ਜਿਹਾ ਦੁਬਾਰਾ ਜਨਮ ਹੀ ਨਾ ਲੈ ਸਕੇ, ਕਿਉਂਕਿ ਹਿੰਦੁਸਤਾਨ ਹਿੰਦੂਆਂ ਦਾ ਵਾ, ਸਾਰੇ ਹਿੰਦੂ ਇਕੱਠੇ ਨੇ ਤੇ ਇਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਵੀ ਸਾਡੇ ਕਿਸੇ ਵੀ ਧਰਮ ਤੇ ਕੋਈ ਆਂਚ ਆਏ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਜਿੱਥੇ ਦੁਕਾਨਦਾਰਾਂ ਦੇ ਵੱਲੋਂ ਸਮਰਥਨ ਕੀਤਾ ਗਿਆ, ਉੱਥੇ ਕੱਲ ਇੱਕ ਖਬਰ ਲੱਗੀ ਸੀ, ਉਹਦੇ ਵਿੱਚ ਹਿੰਦੂ ਸੰਗਠਨਾਂ ਨੇ ਕਿਹਾ ਸੀ ਕਿ ਪੰਦਰਾਂ ਦਿਨ ਦਾ ਹੀ ਸਮਾਂ ਦਿੰਦੇ ਜਿਹੜੇ ਦੁਕਾਨਦਾਰਾਂ ਨੇ ਮੁਸਲਮਾਨਾਂ ਨੂੰ ਕਿਰਾਏ ਤੇ ਰੱਖਿਆ ਆ। ਹਾਂਜੀ ਪ੍ਰਧਾਨ, ਕੀ ਕਹਿਣਾ ਚਾਹੁੰਦੇ ਹੋ ਇਸ ਸੰਬੰਧ 'ਚ?
ਪਹਿਲਾਂ ਤਾਂ ਅੱਜ ਧਾਰੀਵਾਲ ਸ਼ਹਿਰ ਨਿਵਾਸੀਆਂ ਦਾ, ਪੂਰੇ ਦੁਕਾਨਦਾਰਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਨੇ ਆ ਕਿ ਸਾਡੀ ਕੱਲ ਦੀ ਜਿਹੜੀ ਹਿੰਦੂ ਸੰਗਠਨਾਂ ਦੀ ਧਾਰੀਵਾਲ ਬੰਦ ਦੀ ਕਾਲ ਦਿੱਤੀ ਸੀ, ਉਹਦੇ ਵਿੱਚ ਦੁਕਾਨਦਾਰਾਂ ਵੀਰਾਂ ਨੇ ਪੂਰੇ ਰੂਪ 'ਚ ਸਹਿਯੋਗ ਦਿੱਤਾ। ਅਸੀਂ ਇਹਨਾਂ ਦਾ ਬੜਾ ਬੜਾ ਧੰਨਵਾਦ ਕਰਨੇ ਆ। ਇਹਨਾਂ ਦੀਆਂ ਦੁਕਾਨਾਂ ਬੰਦ ਕਰਨ ਨਾਲ ਜਿਹੜੇ ਉਹ ਬਾਈ ਅਪ੍ਰੈਲ ਨੂੰ ਜਿਹੜੇ ਪਹਿਲਗਾਮ ਦੇ ਵਿੱਚ ਸ਼ਹੀਦ ਹੋਏ ਸੀ, ਉਹਨਾਂ ਨੂੰ ਸੱਚੀ ਸ਼ਰਧਾਂਜਲੀ ਆ, ਉਹਨਾਂ ਦੀ ਆਤਮਾ ਨੂੰ ਸ਼ਾਂਤੀ ਆ। ਦੂਸਰਾ ਜਿਹੜਾ ਪੰਦਰਾਂ ਦਿਨ ਦਾ ਟਾਈਮ, ਅਸੀਂ ਕੱਲ ਸਾਡੀ ਉੱਥੇ ਸਮੁੱਚੀ ਕਮੇਟੀ ਦੀ ਜਿਹੜੀ ਆ ਇੱਕ ਬੈਠਕ ਹੋਈ ਸੀ, ਜਿਹਦੇ ਵਿੱਚ ਧਾਰੀਵਾਲ ਦੇ ਵਿੱਚ ਜਿਹੜੇ ਗੈਰ ਸਮੁਦਾਇ ਦੇ ਲੋਕ ਨੇ, ਉਹਨਾਂ ਨੂੰ ਜਿਹੜੀਆਂ ਦੁਕਾਨਾਂ ਤੇ ਦੇਣ ਦੇ ਬਾਰੇ ਵਿੱਚ ਵੀ ਵਿਚਾਰ ਵਿਮਰਸ਼ ਕੀਤਾ ਗਿਆ ਸੀ। ਉਹਦੇ ਵਿੱਚ ਸਾਰੀ ਜਿਹੜੀ ਸਮੂਹ ਕਮੇਟੀ ਧਾਰੀਵਾਲ ਦੀ ਜਿਹੜੀ ਆ, ਉਹਨਾਂ ਦੀ ਇਹ ਬੈਠਕ 'ਤੇ ਨਿਰਣੇ ਲਿਆ ਗਿਆ ਸੀ ਕਿ ਇਸ ਬੰਦ ਤੋਂ ਬਾਅਦ ਇੱਕ ਇਕੱਤੀ ਮੈਂਬਰੀ ਕਮੇਟੀ ਬਣਾ ਕੇ ਉਸ ਤੋਂ ਬਾਅਦ ਜਿਹੜਾ ਅਗਲਾ ਪ੍ਰੋਟੈਸਟ ਆ, ਚਾਹੇ ਕਿਸੇ ਸਮੁਦਾਇ ਉਹਨਾਂ ਦੇ ਸਮੁਦਾਇ ਦੇ ਕੋਲ ਦੁਕਾਨ ਹੈ, ਚਾਹੇ ਘਰ ਹੈ, ਉਹਨਾਂ ਦੇ ਮਾਲਕਾਂ ਦੇ ਵਿਰੁੱਧ ਜਿਹੜਾ ਪ੍ਰੋਟੈਸਟ ਜਿਹੜਾ ਕੀਤਾ ਜਾਏਗਾ, ਉਹਨਾਂ ਦੇ ਘਰਾਂ ਦੇ ਬਾਹਰ ਬੈਠਿਆ ਜਾਏਗਾ, ਉਹਨਾਂ ਨੂੰ ਕਿਹਾ ਜਾਏਗਾ ਕਿ ਇਹਨਾਂ ਲੋਕਾਂ ਕੋਲੋਂ ਆਪਣੀਆਂ ਦੁਕਾਨਾਂ ਤੇ ਆਪਣੇ ਘਰ ਜਿਹੜੇ ਛੁਡਵਾਓ। ਅਗਰ ਇਹ ਨਾ ਹੋਇਆ ਤੇ ਧਾਰੀਵਾਲ ਦੇ ਵਿੱਚ ਇਹਨਾਂ ਲੋਕਾਂ ਦੀ ਜਿਹੜੀ ਗਿਣਤੀ ਦਿਨੋਂ ਦਿਨ ਵੱਧਦੀ ਜਾਏਗੀ ਤੇ ਕਿਸੇ ਟਾਈਮ ਜੋ ਹਾਲਾਤ ਜਿਹੜੇ ਅੱਜ ਪਹਿਲਗਾਮ 'ਚ ਹੋਏ ਨੇ, ਉਹ ਧਾਰੀਵਾਲ ਦੇ ਵਿੱਚ ਵੀ ਹੋਣ ਦੀ ਪੂਰੀ ਸੰਭਾਵਨਾ ਹੈ।
ਤੁਸੀਂ ਦੇਖ ਰਹੇ ਹੋ ਜੋ ਹਿੰਦੂ ਸੰਗਠਨ ਨੇ ਬਹੁਤ ਹੀ ਸ਼ਾਂਤਮਈ ਢੰਗ ਦੇ ਨਾਲ ਜਿਹੜਾ ਰੋਸ ਪ੍ਰਦਰਸ਼ਨ ਜਿਹੜਾ ਕਰ ਰਹੇ ਨੇ। ਤਸਵੀਰਾਂ ਤੁਹਾਡੀ ਸਕਰੀਨ ਦੇ ਉੱਪਰ ਸਾਂਝੀਆਂ ਕਰ ਰਹੇ ਹਾਂ ਕਿ ਜੋ ਹਿੰਦੂ ਸੰਗਠਨ ਦੇ ਲੋਕ ਨੇ ਬਹੁਤ ਹੀ ਸ਼ਾਂਤਮਈ ਢੰਗ ਦੇ ਨਾਲ ਜਿਹੜਾ ਵਾ ਪ੍ਰਦਰਸ਼ਨ ਕਰ ਰਹੇ ਨੇ।
ਭਾਰਤ ਮਾਤਾ ਕੀ।
ਤੇ ਵੱਖਰੀਆਂ ਕਰ ਲੈਂਦੇ ਆ।